ਸਾਡੀ ਇਹ ਜ਼ਿਲ੍ਹਾ ਕਿੱਕ ਬਾਕਸਿੰਗ ਐਸੋਸੀਏਸ਼ਨ ਮਾਨਸਾ, ਜਿਹਦੇ ਵਿੱਚ ਸਾਰੇ ਸਪੋਰਟਸਮੈਨ, ਸਾਡੇ ਖਿਡਾਰੀ ਮੌਜੂਦ ਨੇ ਤੇ ਸਾਰੀ ਐਸੋਸੀਏਸ਼ਨ ਦੀ ਟੀਮ ਆ। ਇਹ ਸਾਡਾ ਸਟੇਟ ਪੱਧਰ ਸੀਨੀਅਰ ਚੈਂਪੀਅਨਸ਼ਿਪ ਹੋ ਰਹੀ ਹੈ। ਇਹਦੀ ਜਿਹੜੀ ਡੇਟ ਹੈਗੀ ਸੱਤ, ਅੱਠ, ਨੌਂ ਜੂਨ ਆ ਜੀ, ਜਿਹਦੇ ਵਿੱਚ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਕੈਬਨਿਟ ਮਿਨਿਸਟਰ ਪੰਜਾਬ ਸਰਕਾਰ, ਤੇ ਉਹਨਾਂ ਦੇ ਨਾਲ ਸਾਡੇ ਲੋਕਲ ਐਮਐਲਏ ਜਿਹੜੇ ਸਰਦਾਰ ਵਿਜੇ ਸਿੰਗਲਾ ਜੀ ਅਤੇ ਜ਼ਿਲ੍ਹੇ ਦੇ ਅਧਿਕਾਰੀ ਸਾਰੇ ਡੀਸੀ, ਐਸਐਸਪੀ ਸਾਹਿਬ, ਉਹ ਵੀ ਮੌਜੂਦ ਰਹਿਣਗੇ ਜੀ।
ਹੂੰ ਤੇ ਸਟੇਟ ਪੱਧਰ ਤੇ?
ਪੰਜਾਬ ਪੱਧਰ ਦੀ ਸਟੇਟ ਚੈਂਪੀਅਨਸ਼ਿਪ ਸੀਨੀਅਰ ਹੋ ਰਹੀ ਹੈ ਜੀ ਇਹ।
ਠੀਕ ਹੈ ਜੀ। ਇਹ ਇਹਦੀ ਲੋਕੇਸ਼ਨ ਦੱਸ ਦਿਓ ਜੀ, ਕਿਸ ਜਗ੍ਹਾ ਤੇ?
ਇਹ ਸ਼ਹੀਦ ਭਗਤ ਸਿੰਘ ਚੌਂਕ, ਨੀਅਰ ਵਿੱਦਿਆ ਭਾਰਤੀ, ਸਰਦਾਰ ਚੇਤਨ ਸਿੰਘ ਵਿੱਦਿਆ ਭਾਰਤੀ ਸਕੂਲ ਮਾਨਸਾ ਹੋ ਰਹੀ ਹੈ ਜੀ।
ਐਸੋਸੀਏਸ਼ਨ ਦੁਆਰਾ ਕਦੋਂ ਤੋਂ ਜਿਹੜਾ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ ਜੀ, ਕਦੋਂ ਤੋਂ ਸ਼ੁਰੂਆਤ ਹੋਈ ਹੈ, ਜਾਂ ਮਤਲਬ ਕਹਿ ਦਈਏ ਜਿਹੜੀ ਇਹ ਗੇਮਸ ਹੋ ਰਹੀਆਂ ਨੇ ਕਿੰਨੀ ਵਾਰ ਦੀਆਂ ਗੇਮਾਂ?
ਇਹ ਦੋ ਹਜ਼ਾਰ ਦੋ ਹਜ਼ਾਰ ਉੱਨੀ ਦੇ ਵਿੱਚ ਐਸੋਸੀਏਸ਼ਨ ਸੀਗੀ ਜਿਹੜੀ ਹੁਣ ਦੇ ਵਿੱਚ ਆਈ ਸੀ।
ਹੂੰ।
ਇਹ ਰਜਿਸਟਰਡ ਬਾਡੀ ਹੈਗੀ, ਜਿਹਦੇ ਵਿੱਚ ਜਿੰਨੇ ਵੀ ਖਿਡਾਰੀ ਖੇਡਦੇ ਨੇ, ਉਹਨਾਂ ਨੂੰ ਜਿਹੜੀਆਂ ਵੀ ਪੋਜੀਸ਼ਨਾਂ ਆਉਂਦੀਆਂ, ਉਹ ਪੰਜਾਬ ਸਰਕਾਰ ਦੁਆਰਾ ਉਹਨਾਂ ਦੀ ਗ੍ਰੇਡੇਸ਼ਨ ਹੁੰਦੀ ਆ ਤੇ ਉਹ ਵੱਖੋ ਵੱਖਰੇ ਮਹਿਕਮਿਆਂ ਦੇ ਵਿੱਚ ਉਹਨਾਂ ਨੂੰ ਨੌਕਰੀ ਵਗੈਰਾ ਤੇ ਜੌਬ ਵਗੈਰਾ ਮਿਲਦੀ ਆ।
ਇਸ ਤੋਂ ਪਹਿਲਾਂ ਕਿੰਨੀ ਵਾਰ ਜਿਹੜੀ ਇਹ ਇਸ ਤਰ੍ਹਾਂ ਦੇ ਜਿਹੜੇ ਖੇਡ ਮੁਕਾਬਲੇ ਕਰਵਾ ਚੁੱਕੇ ਆ ਜੀ?
ਚਾਰ ਵਾਰੀ। ਚੌਥਾ ਖੇਡ ਮੁਕਾਬਲਾ ਹੈ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੋ ਰਿਹਾ ਹੈਗਾ।
ਹੂੰ।
ਚੌਥੀ ਸਟੇਟ ਹੋ ਰਹੀ ਹੈ ਆਪਣੀ ਇਹ।
ਜੀ। ਇਹਦੇ ਵਿੱਚ ਜਿਹੜੇ ਅ, ਬੱਚੇ ਭਾਗ ਲੈ ਰਹੇ ਨੇ, ਉਹਦਾ ਕੀ ਪ੍ਰੋਸੀਜਰ ਹੈ?
ਆਲ ਓਵਰ ਅਠਾਰਾਂ ਤੋਂ ਲੈ ਕੇ ਚਾਲੀ ਸਾਲ ਤੱਕ ਕੋਈ ਵੀ ਇਹਦੇ ਵਿੱਚ ਭਾਗ ਲੈ ਸਕਦਾ।
ਜੋ ਵੀ ਟੀਮ ਹੈ।
ਆ, ਲੜਕੇ ਲੜਕੀਆਂ।
ਇਹ ਸਾਨੂੰ ਜਿਹੜੀ ਆਪਣੀ ਐਸੋਸੀਏਸ਼ਨ ਹੈ, ਥੋੜੀ ਜਾਣਕਾਰੀ, ਜਿਵੇਂ ਪ੍ਰਧਾਨ ਦੇ ਅਹੁਦੇ ਤੇ ਤੁਸੀਂ ਹੋ ਜੀ?
ਹਾਂਜੀ।
ਉਹਦੇ ਜਿਹੜੀ ਪੂਰੀ ਟੀਮ ਦੇ ਨਾਲ ਅ, ਤੁਸੀਂ ਜ-
ਅ, ਸਾਡੇ ਸੈਕਟਰੀ ਸਾਹਿਬ ਸੋਮਨਾਥ ਜੀ, ਟੈਕਨੀਕਲ ਡਾਇਰੈਕਟਰ ਅਮਨ ਜੀ ਔਰ ਸਾਡੇ ਮਾਲਵਿੰਦਰ ਜੀ ਤੇ ਜੁਗਨੂ ਜੀ, ਜਗਦੀਪ ਜੀ ਤੇ ਇਸ ਤਰ੍ਹਾਂ ਇਹ ਇੱਕੀ ਮੈਂਬਰੀ ਆ।
ਹੂੰ। ਹੂੰ। ਜੀ।
ਤੇ ਸਾਡੇ ਜਿਹੜੇ ਡਿਸਟ੍ਰਿਕਟ ਦੇ ਚੇਅਰਮੈਨ ਆ, ਉਹ ਸਰਦਾਰ ਮਨਪ੍ਰੀਤ ਸਿੰਘ ਜੀ, ਜਿਹੜੇ ਸਹਾਇਕ ਡੀਐਸਓ ਆਪਣੇ ਮਾਨਸਾ, ਉਹ ਵੀ ਸਾਡੀ ਪੂਰੀ ਹੈਲਪ ਦੇ ਤੌਰ ਤੇ ਸੇਵਾ ਨਿਭਾ ਰਹੇ ਜੀ।
ਹੂੰ। ਪ੍ਰਸ਼ਾਸਨ ਵੱਲੋਂ ਵੀ ਤੁਹਾਨੂੰ ਸਹਾਇਤਾ ਸਹਿਯੋਗ ਵਧੀਆ ਮਿਲ ਰਿਹਾ ਜੀ?
ਪ੍ਰਸ਼ਾਸਨ ਵੱਲੋਂ ਵੀ ਸਮੇਂ-ਸਮੇਂ ਦੇ ਉੱਪਰ ਜਦੋਂ ਵੀ ਅਸੀਂ ਬੁਲਾਉਂਦੇ ਆ, ਉਹਨਾਂ ਵੱਲੋਂ ਵੀ ਸਹਿਯੋਗ ਮਿਲ ਰਿਹਾ।
ਹੂੰ।
ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦੀ ਹਾਂ ਸਰਦਾਰ ਚੇਤਨ ਸਿੰਘ, ਜੋ ਇਹ ਸਰਬਹਿਤਕਾਰੀ ਸਕੂਲ ਆ, ਇਹਦੀ ਮੈਨੇਜਮੈਂਟ ਅਤੇ ਇੱਥੋਂ ਦੇ ਪ੍ਰਿੰਸੀਪਲ ਸਾਹਿਬ। ਜਦੋਂ ਵੀ ਅਸੀਂ ਡਿਸਟ੍ਰਿਕਟ ਕਰਾਉਂਦੇ ਆ ਜਾਂ ਸਟੇਟ ਕਰਾਉਂਦੇ ਆ, ਇਹ ਸਾਡੇ ਪੂਰਨ ਤੌਰ ਤੇ ਸਾਥ ਦਿੰਦੇ ਆ, ਸਾਨੂੰ ਰਹਿਣ ਵਾਸਤੇ ਜਗ੍ਹਾ ਦਿੰਦੇ ਆ ਤੇ ਸਾਰੀ ਸਾਡੀ ਹੈਲਪ ਕਰਦੇ ਨੇ।
ਇੱਕ ਬੈਨਰ ਦੇ ਨੀਚੇ ਅਸੀਂ ਪੜ੍ਹਿਆ ਸੀਗਾ ਜੀ, ਜਿਹੜਾ ਸਹਿਯੋਗ, ਵਿਸ਼ੇਸ਼ ਸਹਿਯੋਗ ਨੰਗਲ ਕਲਾਂ ਦਾ ਕੋਈ ਕਾਲਜ ਆ।
ਹਾਂ।
ਹਾਂ, ਉਹਨਾਂ ਬਾਰੇ ਜਾਣਕਾਰੀ ਦਿਓ ਜੀ।
ਸਾਡੇ ਨੰਗਲ ਕਲਾਂ ਤੋਂ ਜਿਹੜੇ ਐਮਡੀ ਇਨ ਚੇਅਰਪਰਸਨ ਵੀਰਪਾਲ ਕੌਰ, ਜਿਹੜੇ ਕਿ ਖਾਲਸਾ ਰੂਰਲ ਕਾਲਜ, ਨਰਸਿੰਗ ਕਾਲਜ ਔਰ ਉਜਰਾ ਵੈਦਿਕ ਕਾਲਜ ਚਲਾ ਰਹੇ ਆ, ਉਹ ਵੀ ਜਦੋਂ ਅਸੀਂ ਸਟੇਟ ਕਰਾਉਂਦੇ ਆ ਤੇ ਡਿਸਟ੍ਰਿਕਟ ਕਰਾਉਂਦੇ ਆ, ਉਹ ਸਾਨੂੰ ਪੂਰਨ ਤੌਰ ਤੇ ਸਹਿਯੋਗ ਦਿੰਦੇ ਨੇ ਤੇ ਸਾਨੂੰ ਪੰਜ ਆਏ ਗਰੁੱਪ ਜਿਹੜਾ, ਉਹ ਵੀ ਬਹੁਤ ਸਹਿਯੋਗ ਦੇ ਰਿਹਾ।
ਹੂੰ।
ਕੀ ਸੁਨੇਹਾ ਦੇਣਾ ਚਾਹੋਗੇ ਜੋ ਇਸ ਅ, ਖਿਡਾਰੀਆਂ ਨੂੰ ਜਾਂ ਦੇਖਣ ਵਾਲਿਆਂ ਨੂੰ, ਦਰਸ਼ਕਾਂ ਨੂੰ, ਮਤਲਬ ਕੀ ਸੁ- ਸੁਨੇਹਾ ਦੇਣਾ ਚਾਹੋਗੇ ਇਸ ਸਮਾਗਮ ਬਾਰੇ?
ਅਸੀਂ ਕਹਿੰਦੇ ਹਾਂ ਵੱਧ ਤੋਂ ਵੱਧ ਆਪਣੇ ਮਾਨਸਾ ਡਿਸਟ੍ਰਿਕਟ ਦੇ ਬੱਚੇ ਆ ਜਿਹੜੇ ਨਸ਼ਾ ਤਿਆਗ ਕੇ ਐਸੋਸੀਏਸ਼ਨ ਦੇ ਨਾਲ ਜੁੜਨ ਤੇ ਨਾਲੇ ਐਸੋਸੀਏਸ਼ਨ ਨੂੰ ਆਪਾਂ ਤਕੜੀ ਕਰੀਏ।
ਹੂੰ
ਹੁਣ ਆਪਣੇ ਸਭ ਤੋਂ ਵੱਧ ਖਿਡਾਰੀ ਇਸ ਮੁਕਾਬਲੇ ਦੇ ਵਿੱਚ ਪੰਜਾਹ ਪਲੱਸ ਅਬਵ ਖਿਡਾਰੀ ਆ ਜਿਹੜੇ ਇਸ ਸਟੇਟ ਦੇ ਵਿੱਚ ਭਾਗ ਲੈਣਗੇ, ਜਿਨ੍ਹਾਂ ਦੇ ਵਿੱਚੋਂ ਪਹਿਲਾਂ ਵੀ ਕਾਫੀ ਮੈਡਲ ਆ ਚੁੱਕੇ ਆਪਣੇ।
ਜੀ ਹੂੰ
ਆਪਣੇ ਜ਼ਿਲ੍ਹੇ ਦਾ ਜਿਹੜਾ ਕਿੱਕ ਬਾਕਸਿੰਗ ਦੇ ਵਿੱਚ ਸਭ ਤੋਂ ਜ਼ਿਆਦਾ ਮੈਡਲ ਆਪਣਾ ਜ਼ਿਲ੍ਹਾ ਲੈ ਰਿਹਾ ਮਾਨਸਾ।
ਜੀ, ਠੀਕ
ਫਿਰ ਵੀ ਅਸੀਂ ਮਾਨਸਾ ਦੀ ਸਮੂਹ ਸੰਗਤ ਨੂੰ ਬੇਨਤੀ ਕਰਦੇ ਹਾਂ, ਉਹ ਕਿੱਕ ਬਾਕਸਿੰਗ ਦੇ ਨਾਲ ਜੁੜੇ ਤੇ ਆਪਣੇ ਬੱਚਿਆਂ ਨੂੰ ਇਹਨਾਂ ਦੇ ਨਾਲ ਜੋੜੇ, ਤਾਂ ਕਿ ਉਹਨਾਂ ਨੂੰ ਜੌਬ ਵਗੈਰਾ ਕੋਈ ਵੀ ਮਿਲਦੀ ਆ ਤਾਂ ਉਹ ਸਪੋਰਟਸ ਦੇ ਆਧਾਰ ਤੇ ਕੋਟੇ ਦੇ ਵਿੱਚ ਉਹਨਾਂ ਨੂੰ ਮਿਲ ਸਕੇ।
ਠੀਕ ਹੈ ਜੀ, ਧੰਨਵਾਦ ਜੀ।